ਸੁਖਮਨੀ ਸਾਹਿਬ, ਪੰਕਤੀ ਛੇਵੀਂ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਸਤਿਗੁਰੂ ਸਮਝਾਉਂਦੇ ਨੇ, ਜਿਹੜੇ ਗੁਰਸਿੱਖ ਜਗਿਆਸੂ ਸੇਵਕ ਇਹ ਗੁਰੂ ਭਗਤਾਂ ਦੇ ਦਰਸਾਏ ਰਾਹ ਤੇ ਚੱਲਦੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਸ਼ਾਂਤੀ ਰਹਿੰਦੀ ਹੈ, ਸ਼ਾਂਤ ਹੋ ਜਾਂਦੇ ਨੇ, ਉਹ ਸੰਤ ਬਣ ਜਾਂਦੇ ਨੇ ਮਨ ਕਰਕੇ, ਸਰੀਰ ਕਰਕੇ ਸੰਤ ਨਹੀਂ, ਮਨ ਕਰਕੇ। ਭਾਗ ਹੋਆ ਗੁਰ ਸੰਤ ਮਿਲਾਇਆ, ਗਿਆਨਵਾਨ ਆਤਮਾ ਹੋ ਜਾਂਦੀਆਂ ਨੇ। ਭਗਤ ਜਨਾਂ ਕੇ ਮਨ ਬਿਸਰਾਮ, ਉਹ ਭਗਤੀ ਦੇ ਵਿੱਚ ਲੱਗਿਆਂ ਦੇ ਜਨਾਂ ਦੇ ਵਿੱਚ ਮਨ 'ਚ ਟਿਕਾਉ ਰਹਿੰਦਾ, ਉਹ ਆਪਦੇ ਘਰ ਪਹੁੰਚ ਜਾਂਦੇ ਨੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਫਿਰ ਗਿਆਨ ਹੀ ਧਿਆਨ ਬਣ ਜਾਂਦਾ। ਆਪਾਂ ਵੀ ਤਾਂ ਇਹ ਪ੍ਰਾਪਤੀ ਕਰਨੀ ਹੈ ਭਾਈ। ਆਪਣਾ ਸੰਸਾਰ ਤੇ ਆਉਣਾ ਤਾਂਹੀਓ ਸਫਲ ਹੋਊ ਜੇ ਆਪਾਂ ਗੁਰੂ ਭਗਤਾਂ ਦਰਸਾਏ ਰਾਹ ਤੇ ਚੱਲਾਂਗੇ, ਭਾਣੇ 'ਚ ਰਹਾਂਗੇ। ਭਾਣੇ 'ਚ ਮਨ ਕਿਵੇਂ ਰਹੂਗਾ? ਬਾਣੀ ਤੋਂ ਬਿਨਾਂ, ਗੁਰਬਾਣੀ ਤੋਂ ਸਮਝੇ ਤੋਂ ਬਿਨਾਂ ਆਪਾਂ ਕਿਵੇਂ ਭਾਣੇ 'ਚ ਰਹਾਂਗੇ? ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਆਪਾਂ ਵੀ ਇਹ ਪ੍ਰਾਪਤੀ ਕਰੀਏ।